ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਕਫ ਬੋਰਡ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੈਟਰੀਆਂ ਦਾ ਪ੍ਰਬੰਧ ਕਰੋ,
ਬੰਦ ਕਰੋ, ਬੰਦ ਕਰੋ।
ਇਹਨਾਂ ਜੀ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਸੂਬਾ ਬਣਿਆ ਤਾਂ ਉਦੋਂ ਜਿਹੜਾ ਇਹ ਅ, ਜ਼ਮੀਨ ਜਿਹੜੀ ਸੀਗੀ, ਤਕਰੀਬਨ ਚੌਦਾਂ ਕਿੱਲੇ ਜ਼ਮੀਨ ਆ ਇਹ। ਇਹਦੇ ਉੱਤੇ ਇਹਨਾਂ ਨੇ ਵਕਫ ਬੋਰਡ ਨੂੰ ਜ਼ਮੀਨ ਜਿਹੜੀ ਉੱਨੀ ਸੌ ਅੱਸੀ ਜਾ ਕੇ ਟ੍ਰਾਂਸਫਰ ਹੁੰਦੀ ਹੈ, ਉਦੋਂ ਪਹਿਲਾਂ ਪੰਜਾਬ ਸਰਕਾਰ ਕੋਲੇ ਜ਼ਮੀਨ ਸੀਗੀ। ਉਹਨਾਂ ਨੇ ਇਸ ਦਿੱਤੀ ਤਾਂ ਇਹ ਅ, ਵਕਫ ਬੋਰਡ ਨੂੰ ਸੀ, ਪਰ ਵਕਫ ਬੋਰਡ ਨੇ ਇਹਦੇ ਉੱਤੇ ਪਲਾਟ ਕੱਟ ਕੇ ਲੋਕਾਂ ਨੂੰ ਘਰ ਬਣਾਉਣ ਨੂੰ ਜਗ੍ਹਾ ਦੇਤੀ। ਸਾਰੇ ਪਲਾਟ ਕੱਟ ਕੇ ਦਿੱਤੇ ਉਹਨਾਂ ਨੇ। ਪਲਾਟ ਕੱਟਣ ਤੋਂ ਬਾਅਦ ਉਹਨਾਂ ਨੂੰ ਨਾ ਘਰ ਪਾਉਣ ਵਾਸਤੇ ਵੀ ਇਹਨਾਂ ਨੇ ਜਗ੍ਹਾ ਦਿੱਤੀ ਵੀ ਮਤਲਬ ਆਪਦੀ ਉਸਾਰੀ ਵੀ ਕਰ ਲਓ। ਲੋਕਾਂ ਨੇ ਉਸਾਰੀ ਕੀਤੀ, ਐਨਓਸੀ ਵੀ ਜਾਰੀ ਕੀਤੀਆਂ ਇਹਨਾਂ ਨੇ। ਉਹ ਐਨਓਸੀ ਜਦੋਂ ਜਾਰੀ ਹੋ ਗਈਆਂ ਤਾਂ ਲੋਕਾਂ ਦੇ ਹੁਣ ਘਰ ਪਏ ਵੇ ਆ ਤੇ ਅਲਾਟਮੈਂਟ ਜਿਹੜੀ ਪਹਿਲਾਂ ਹੁੰਦੀ ਸੀ, ਉਹ ਹੁੰਦੀ ਸੀ ਗਿਆਰਾਂ ਮਹੀਨਿਆਂ ਦੀ। ਹੁਣ ਆ ਕੇ ਉਹਦਾ ਟਾਈਮ ਦੋ ਹਜ਼ਾਰ ਤੇਰਾਂ ਦੇ ਵਿੱਚ ਵਧਾ ਕੇ ਇਹਨਾਂ ਨੇ ਕਰਤਾ ਛੱਤੀ ਮਹੀਨੇ। ਹੁਣ ਇਹ ਕਾਮਨ ਸੈਂਸ ਦੀ ਗੱਲ ਆ ਕਿ ਗਿਆਰਾਂ ਮਹੀਨਿਆਂ ਵਾਸਤੇ ਤੁਸੀਂ ਅਲਾਟਮੈਂਟ ਕੀਤੀ ਆ, ਜਦੋਂ ਖਤਮ ਹੋ ਜੂਗੀ ਦੁਬਾਰਾ ਫੇਰ ਲੋਕ ਅਲਾਟਮੈਂਟ ਕਰਾਉਣਗੇ। ਅੱਛਾ, ਵਕਫ ਬੋਰਡ ਦਾ ਇੱਕ ਢਾਂਚਾ ਇਹ ਆ ਵੀ ਇਹ ਇੱਕ ਬਹੁਤ ਵੱਡਾ ਨਾ ਘੁਟਾਲੇ ਦੀ ਖਾਨ ਆ ਇਹ। ਇਹ ਗਿਆਰਾਂ ਮਹੀਨਿਆਂ ਬਾਅਦ ਲੋਕਾਂ ਨੂੰ ਨੋਟਿਸ ਕੱਢਦੇ ਆ, ਉਹਨਾਂ ਤੋਂ ਪੈਸੇ ਉਗਰਾਹੁੰਦੇ ਆ ਇਹ। ਉਦੋਂ ਮੁੜ ਕੇ ਕਾਂਗਰਸ ਗਵਰਨਮੈਂਟ ਨੇ ਇਹਨਾਂ ਨੂੰ ਦੋ ਹਜ਼ਾਰ ਤੇਰਾਂ ਚ ਆ ਕੇ ਵਕਫ ਬੋਰਡ ਦੇ ਵਿੱਚ ਸੋਧ ਕੀਤੀ ਐਕਟ ਦੇ ਵਿੱਚ, ਵਕਫ ਐਕਟ ਦੇ ਵਿੱਚ। ਉਹਦੇ 'ਚ ਇਹਨਾਂ ਨੂੰ ਪਾਵਰਾਂ ਬਹੁਤ ਦੇ ਦਿੱਤੀਆਂ। ਇਹਨਾਂ ਦਾ ਟ੍ਰਿਬਿਊਨਲ ਇੱਕ ਵੱਖਰਾ ਕਰਤਾ। ਉਸ ਟ੍ਰਿਬਿਊਨਲ ਦਾ ਇੱਕ ਮੈਂਬਰ ਇੱਕ ਵਕਫ ਬੋਰਡ ਦਾ ਆਪਦਾ ਜਿਹੜਾ ਚ- ਉਹਨਾਂ ਦਾ ਮੈਂਬਰ ਹੋਊਗਾ, ਇੱਕ- ਅ, ਇੱਕ ਜੱਜ ਜਿਹੜੇ ਐਡੀਸ਼ਨਲ ਸੈਸ਼ਨ ਜੱਜ ਉਹਨਾਂ ਉਹਨਾਂ ਉਹ ਹੋਣਗੇ ਦੇ ਮੈਂਬਰ। ਉਹਦੇ ਵਿੱਚ ਨਾ ਹੁਣ ਉਸ ਅਦਾਲਤ ਨੂੰ ਨਾ ਤੁਸੀਂ ਇਹ ਮੰਨ ਕੇ ਚੱਲੋ ਵੀ ਇਹ ਇੱਕ ਕਾਨੂੰਨੀ ਤੌਰ ਦੇ ਉੱਤੇ ਫਿਰੌਤੀ ਲੈਣ ਵਾਲਾ ਕੰਮ ਆ, ਵੀ ਜਿੱਦਾਂ ਕੋਈ ਕਿਸੇ ਤੋਂ ਫਿਰੌਤੀ ਵਾਲੀ ਕਾਲ ਆਉਂਦੀ ਆ ਤੇ ਉਹ ਕਹਿੰਦਾ ਵੀ ਮੈਨੂੰ ਇੰਨੇ ਪੈਸੇ ਦਿਓ, ਤੇ ਗਾਂਹ ਜਾ ਕੇ ਉਹ ਕਹਿੰਦਾ ਫਲਾਨੇ ਕੋਲੇ ਦੇ ਆ, ਉਹ ਬੰਦਾ ਵਿੱਚ ਪੈ ਕੇ ਦਵਾਉਂਦਾ। ਇਹ ਉਸੇ ਤਰੀਕੇ ਨਾਲ ਹੀ ਆ, ਫਿਰੌਤੀ ਮੰਗਦਾ ਵਕਫ ਬੋਰਡ, ਉਹ ਕਾਨੂੰਨੀ ਤਰੀਕੇ ਨਾਲ ਫਿਰੌਤੀ ਮੰਗਦਾ ਤੇ ਥੱਲੇ ਜਿਹੜੀਆਂ ਅਦਾਲਤਾਂ ਉਹਨਾਂ ਨੂੰ ਇਸ ਕੰਮ ਦੇ ਲਈ ਵਰਤਿਆ ਜਾ ਰਿਹਾ। ਮਤਲਬ ਇਹ ਸਾਰਾ ਇਹਨਾਂ ਨੂੰ ਜੋ ਦਿੱਤਾ ਹੈ ਕਾਂਗਰਸ ਗਵਰਨਮੈਂਟ ਨੇ, ਸਾਰਾ ਇਹਨਾਂ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਨੇ। ਇਹਦੇ ਉੱਤੇ ਜਿਹੜਾ ਐਡਵਰਸ ਪੋਜੈਸ਼ਨ ਉਹ ਵੀ ਇੱਥੇ ਲਾਗੂ ਨਹੀਂ ਹੁੰਦਾਗਾ। ਲੋਕ ਪੈਂਤੀ ਪੈਂਤੀ ਸਾਲ ਤੋਂ ਬੈਠੇ ਨੇ, ਨਹੀਂ ਆਮ ਦਸ ਬਾਰਾਂ ਸਾਲ ਬਾਅਦ ਜਿਹੜਾ ਲੋਕਾਂ ਨੂੰ ਕਾਨੂੰਨੀ ਹੱਕ ਮਿਲ ਜਾਂਦੇ ਆ ਘਰ ਦੇ ਉੱਤੇ ਜੇ ਕਬਜ਼ ਕਰ ਰਹੇ ਜੇ ਤਾਂ, ਇਹਦੇ ਉੱਤੇ ਉਹ ਵੀ ਅਪਲਾਈ ਨਹੀਂ ਹੁੰਦਾਗਾ। ਫਿਰ ਉਹਦੇ ਵਿੱਚੋਂ ਇਹਨਾਂ ਦਾ ਖਾਣ ਆ, ਜਿਹੜਾ ਵਕਫ ਬੋਰਡ ਦੇ ਅਧਿਕਾਰੀ ਆ, ਉਹ ਲਗਾਤਾਰ ਇਹਦੇ ਚੋਂ ਪੈਸਾ ਆਪਦਾ ਖਾ ਰਹੇ ਆ। ਲੋਕਾਂ ਨੂੰ ਹਰ ਗਿਆਰਾਂ ਮਹੀਨਿਆਂ ਬਾਅਦ ਨੋਟਿਸ ਆਉਂਦਾ, ਜੇ ਛੱਤੀ ਮਹੀਨਿਆਂ ਦੀ ਅਲਾਟਮੈਂਟ ਹੈ ਦੁਬਾਰਾ ਫੇਰ ਆ ਜਾਂਦਾ। ਲੋਕਾਂ ਤੋਂ ਕਿਰਾਇਆ ਵੀ ਵਸ- ਉਹਨੂੰ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਨੂੰ ਦਿਓ ਕਿੰਨਾ ਦੇਣਾ। ਤਾਂ ਇਸ ਕਿਸਮ ਦਾ ਵਕਫ ਬੋਰਡ ਦੀ ਜਿਹੜੀ ਕਾਰਜ ਪ੍ਰਣਾਲੀ ਇਸ ਕਿਸਮ ਦੀ ਆ ਇਹ। ਹੁਣ ਇਹਦੇ ਵਿੱਚ ਜਿਹੜੇ ਇਸ ਮਹੱਲੇ ਨਿਵਾਸੀ ਆ ਜਿਹੜੇ ਹੈਗੇ, ਇੱਥੇ ਤਕਰੀਬਨ ਚਾਰ ਸੌ ਪਰਿਵਾਰ ਆ, ਚੌਦਾਂ ਕਿੱਲਿਆਂ ਦੇ ਵਿੱਚ ਬੈਠਾ। ਉਹ ਚਾਰ ਸੌ ਪਰਿਵਾਰ ਹੁਣ ਜਿਹੜਾ ਹੈਗਾ ਵੀ ਉਹਨਾਂ ਦਾ ਹੁਣ ਘਰ ਜਿਹੜੇ ਬਣੇ ਵੇ ਉਹਨਾਂ ਦੇ ਪਰਿਵਾਰ ਵਸਦੇ ਨੇ ਉਹਦੇ ਵਿੱਚ। ਹੁਣ ਉਹਨਾਂ ਨੂੰ ਤੁਸੀਂ ਫੇਰ ਨੋਟਿਸ ਕੱਢਦੇ ਵੀ ਉੱਠੋ ਇੱਥੋਂ, ਨਹੀਂ ਸਾਨੂੰ ਪੈਸੇ ਦਿਓ। ਮੈਂ ਆਹ ਇੱਕ ਢਾਂਚਾ ਜਿਹੜਾ ਇਹਨਾਂ ਦਾ ਲੁੱਟ ਦਾ ਇੱਕ ਬਣਾਇਆ ਹੋਇਆ ਵਕਫ ਬੋਰਡ ਦਾ। ਹੁਣ ਇਹ ਮਹੱਲਾ ਨਿਵਾਸੀਆਂ ਦੀ ਮੰਗ ਇਹ ਆ ਵੀ ਇਹਦੇ ਵਿੱਚੋਂ ਜਿਹੜੀ ਇਹ ਜ਼ਮੀਨ ਆ, ਇਹ ਵਕਫ ਐਕਟ ਦੇ ਅਧੀਨ ਵੀ ਅਕਵਾਇਰ ਕੀਤੀ ਜਾ ਸਕਦੀ ਆ। ਪੰਜਾਬ ਸਰਕਾਰ ਨੂੰ ਵੀ ਬੇਨਤੀ ਇਹ ਆ ਵੀ ਇਹਦੀ ਜ਼ਮੀਨ ਅਕਵਾਇਰ ਕਰੋ ਤੇ ਲੋਕਾਂ ਨੂੰ ਜਿਹੜੇ ਮਾਲਕੀ ਹੱਕ ਇਹਨਾਂ ਘਰਾਂ ਦੇ ਉਹ ਦਿੱਤੇ ਜਾਣ। ਵੀ ਅਸੀਂ ਇੰਨੇ ਟਾਈਮ ਤੋਂ ਇੱਥੇ ਰਹਿ ਰਹੇ ਹਾਂ, ਸਾਡੇ ਕੋਲੇ ਜੇ ਇਸ ਆਜ਼ਾਦ ਮੁਲਕ ਦੇ ਵਿੱਚ ਅਸੀਂ ਆਪਦੇ ਆਪ ਨੂੰ ਕਹਿ ਰਹੇ ਹਾਂ ਵੀ ਅਸੀਂ ਰਹਿੰਦੇ ਹਾਂ ਜਾਂ ਮੁਲਕ ਆਜ਼ਾਦ ਆ, ਤੇ ਸਾਨੂੰ ਇਸ ਅਕਬਰ ਦੇ ਜਿਹੜੇ ਕਾਨੂੰਨ ਆ, ਉਸ ਵੇਲੇ ਦੇ ਮੁਗਲ ਪੀਰੀਅਡ ਦੇ ਜਿਹੜੇ ਕਾਨੂੰਨ ਆ, ਉਹਨਾਂ ਤੋਂ ਹਜੇ ਤੱਕ ਸਾਨੂੰ ਆਜ਼ਾਦੀ ਨਹੀਂ ਮਿਲੇਗੀ।
ਤਾਂ ਇਹ ਸਾਡੇ ਲੋਕਾਂ ਦੀ ਡਿਮਾਂਡ ਇਹ ਆ ਵੀ ਸਾਨੂੰ ਘਰਾਂ ਦੇ ਮਾਲਕੀ ਹੱਕ ਦਿੱਤੇ ਜਾਣ। ਦੂਜਾ ਇੱਕ ਇਹਦੇ 'ਚ ਇਹ ਆ ਕਿ ਕੱਲ ਨੂੰ ਸੰਸਦ ਦੇ ਵਿੱਚ ਵਕਫ ਸੋਧ ਬਿੱਲ ਪਾਸ ਹੋਣਾ। ਸਾਡੇ ਲੋਕਾਂ ਦੀ ਬੇਨਤੀ ਇਹ ਹੈ ਕਿ ਵਕਫ ਬੋਰਡ ਦੀਆਂ ਜ਼ਮੀਨਾਂ ਪੰਜਾਬ ਅ, ਪੂਰੇ ਭਾਰਤ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਇਹ ਤੀਜੇ ਨੰਬਰ ਦੇ ਉੱਤੇ ਆਉਂਦਾ ਵਕਫ ਬੋਰਡ ਜਿਹਦੇ ਕੋਲੇ ਮਾਲਕੀ ਹੱਕ ਆ, ਵੀ ਤਾਂ ਤੀਜੇ ਨੰਬਰ ਤੇ ਸਭ ਤੋਂ ਵੱਧ ਜ਼ਮੀਨ ਵਕਫ ਬੋਰਡ ਕੋਲੇ ਆ। ਤਾਂ ਉਹਦੇ ਵਿੱਚ ਇਹ ਆ ਵੀ ਇੰਨੀ ਜਿਹੜੀ ਜ਼ਮੀਨ ਆ ਉਹ ਸਰਕਾਰ ਕੋਲੇ ਹੋਣੀ ਚਾਹੀਦੀ ਹੈ, ਲੋਕਾਂ ਕੋਲੇ ਹੋਣੀ ਚਾਹੀਦੀ ਆ, ਤਾਂ ਕਿ ਉਹ ਲੋਕਾਂ ਦੇ ਭਲੇ ਲਈ ਵਰਤੀ ਜਾਵੇ। ਇਸ ਤਰ੍ਹਾਂ ਦਾ ਜਿਹੜਾ ਮਤਲਬ ਮੈਂ ਇੱਕ ਕਹਿੰਦਾ ਵੀ ਜੇ ਉਹ ਕਿਸੇ ਨੂੰ ਧਰਮ ਦੇ ਨਾਲ ਜੋੜ ਕੇ ਕਹਿੰਦੇ ਆ ਵੀ ਧਰਮ ਦੇ ਪਰਪਸ ਲਈ ਦਿੱਤੀ ਗਈ ਆ, ਤਾਂ ਉਹ ਫਿਰ ਬਾਕੀ ਕਿਸੇ ਵੀ ਧਰਮ ਕੋਲੇ ਇਸ ਤਰ੍ਹਾਂ ਦੀ ਪ੍ਰਾਪਰਟੀ ਹੈ ਨਹੀਂ ਗੀ ਵੀ ਜਿਹੜੀ ਉਹਨਾਂ ਦੀ ਕਮਿਊਨਿਟੀ ਲੈਵਲ ਦੇ ਉੱਤੇ ਉਹਨਾਂ ਦੀ ਆ ਕੇ ਕੋਈ ਸਾਂਭ ਸੰਭਾਲ ਜਾਂ ਉਹਨਾਂ ਨੂੰ ਕਰਦੀ ਹੋਵੇ। ਮੈਨੂੰ ਇਹ ਲੱਗਦਾ ਵੀ ਇਸ ਤਰ੍ਹਾਂ ਦੀਆਂ ਜ਼ਮੀਨਾਂ ਉਹ ਸਾਰਿਆਂ ਦੇ, ਹਰ ਜਿਹੜਾ ਮਨੁੱਖ ਇੱਥੇ ਹੈਗਾ ਜਿਹੜਾ ਲੋੜਵੰਦ ਆ ਉਹਦੇ ਭਲੇ ਲਈ ਵਰਤੀ ਜਾਵੇ, ਪਰ ਇਹ ਘੱਟੋ ਘੱਟ ਇਹ ਆ ਵੀ ਇਹਦੇ ਉੱਤੇ ਲੁੱਟ ਖਸੁੱਟ ਵਾਲਾ ਜਿਹੜਾ ਢਾਂਚਾ ਉਹ ਨਾ ਚੱਲੇ। ਤੇ ਜਿਹੜੇ ਲੋਕ ਇੱਥੇ ਮਤਲਬ ਮੇਰੀ ਇਹ ਸਾਡੇ ਲੋਕਾਂ ਦੀ ਇਹ ਬੇਨਤੀ ਆ ਵੀ ਇਹਦੇ ਵਿੱਚ ਜਿਹੜੇ ਲੋਕ ਰਿਹਾਇਸ਼ੀ ਘਰ ਆ ਉਹ ਲੋਕਾਂ ਨੂੰ ਇਹਨਾਂ ਦੀ ਮਾਲਕੀ ਹੱਕ ਦਿੱਤੇ ਜਾਣ, ਤਾਂ ਕਿ ਲੋਕਾਂ ਨੂੰ ਇੰਨੇ ਚਿਰ ਬਾਅਦ ਰਹਿੰਦਿਆਂ ਨੂੰ ਉਹਨਾਂ ਨੂੰ ਘੱਟੋ ਘੱਟ ਗਾਂਹ ਵਾਲੇ ਉਹਨਾਂ ਦੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਉਹ ਇਸ ਲੁੱਟ ਖਸੁੱਟ ਤੋਂ ਬਚ ਜਾਣ।
ਅੱਜ ਕੋਈ ਨੋਟਿਸ ਦੇਣ ਆਏ ਸੀਗੇ ਤਾਂ ਮਹੱਲਾ ਵਾਸੀ ਇਕੱਠੇ ਹੋਏ ਆ ਕਿ ਵੈਸੇ ਹੀ ਮਹੱਲਾ ਵਾਸੀ ਆਏ?
ਨਹੀਂ, ਇਹਦੇ ਉੱਤੇ ਨਹੀਂ ਇਹਦੇ ਉੱਤੇ ਨੋਟਿਸ ਤਕਰੀਬਨ ਡੇਢ ਸਾਲ ਤੋਂ ਆ ਰਹੇ ਆ, ਤੇ ਬਸ ਉਹੀ ਆ ਕਿ ਉਹ ਇੱਕ ਇਹਨਾਂ ਦੇ ਨਾਲ ਉਹ ਖਹਿ ਭੇਟ ਜਿਹਾ ਚੱਲ ਰਿਹਾ, ਪਰ ਉਹਦੇ ਉੱਤੇ ਕੋਈ ਹਜੇ ਤੱਕ ਗੱਲ ਵੀ ਕਨ- ਕੇਸ ਵੀ ਉਹਦੇ ਵਿੱਚ ਲੱਗੇ ਹੋਏ ਨੇ ਕੁਛ, ਤੇ ਉਹਦੇ 'ਚ ਇਹ ਆ ਵੀ ਸਾਡਾ ਇਹਨਾਂ ਦਾ ਆਪਦਾ ਜਿਹੜਾ ਉਹ, ਅਮ, ਲੁੱਟ ਉਹਦੇ ਉਸੇ ਕੰਮ ਵਾਸਤੇ ਆ ਵੀ ਜਦੋਂ ਇਹਨਾਂ ਨੂੰ ਕੋਈ ਚਾਰ ਪੈਸੇ ਮਿਲ ਜਾਂਦੇ ਆ ਉਦੋਂ ਕੇਸ ਵਾਪਸ ਲੈ ਲੈਣਾ, ਮੁੜ ਕੇ ਫੇਰ ਲਾ ਦੇਣਾ।
ਮਹੱਲਾ ਵਾਸੀ ਕਹਿ ਰਹੇ ਧਰਨਾ ਵਗੈਰਾ ਵੀ ਲਾਉਣਾ ਪਿਆ ਤਾਂ ਅਸੀਂ ਲਾਵਾਂਗੇ।
ਬਿਲਕੁਲ ਜੀ, ਉਹ ਤਾਂ ਜਦੋਂ ਕਿਸੇ ਦੇ ਛੱਤ ਨੂੰ ਛੱਤ ਖੋਹਣੀ ਹੋਵੇ ਨਾ ਕਿਸੇ ਨੇ, ਉਦੋਂ ਫਿਰ ਬੰਦਾ ਉਹਦੇ ਲਈ ਲੜਦਾ ਤਾਂ ਹੈਗਾ ਹੀ ਆ ਉਹ। ਜੇ ਘਰ ਤੋਂ ਉੱਤੇ ਹੋਰ ਕੀ ਆ, ਘਰ ਪਰਿਵਾਰ ਹੀ ਤਾਂ ਸਭ ਤੋਂ ਉੱਤੇ ਹੁੰਦਾ, ਉਸੇ ਲਈ ਤਾਂ ਬੰਦਾ ਰੋਜੀ ਰੋਟੀ ਕਮਾਉਂਦਾ, ਆਪਦਾ ਕਿਰਤ ਕਰਦਾ ਸਾਰਾ ਦਿਨ। ਜੇ ਉਹੀ ਤੁਸੀਂ ਛੱਤ ਹੀ ਖੋਹ ਲਈ ਫਿਰ ਲੋਕਾਂ ਨੂੰ ਉਸ ਤੋਂ ਬਾਅਦ ਹੋਰ ਬਚਿਆ ਬਚਦਾ ਕੀ ਆ ਲੋਕਾਂ ਕੋਲੇ? ਤਾਂ ਬੇਸਿਕ ਮੁੱਦਾ ਜਿਹੜਾ ਇਹ ਆ, ਕੱਲ ਨੂੰ ਜਿਹੜਾ ਬਿੱਲ ਪਾਸ ਹੋਣਾ ਉਹਦੇ ਵਿੱਚ ਜਿਹੜੀ ਸਾਡੇ ਮਹੱਲਾ ਨਿਵਾਸੀਆਂ ਦੀ ਇਹ ਮੰਗ ਆ ਕਿ ਵਕਫ ਜਿਹੜਾ ਕਾਨੂੰਨ ਆ ਉਹ ਖਤਮ ਕਰ ਦਿੱਤਾ ਜਾਵੇ ਤੇ ਇਹਨੂੰ ਜਿੰਨੀਆਂ ਵੀ ਜ਼ਮੀਨਾਂ ਇਹਦੀਆਂ ਹੈਗੀਆਂ ਨੇ ਉਹ ਸਰਕਾਰ ਆਪਦੇ ਅੰਦਰ ਲਵੇ ਉਹ।
ਅੱਜ ਜੀ ਸਮੂਹ ਸ਼ਹਿਰ ਨਿਵਾਸੀਆਂ ਦੀ ਜੋ ਬੜੇ ਚਿਰ ਤੋਂ ਮੰਗ ਆ ਕਿ ਜਿਹੜੇ ਵਕਫ ਬੋਰਡ ਦੇ ਨਾਂ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਿਵੇਂ ਕਿ ਪਹਿਲੋਂ ਫੌਜੀ ਸਾਹਿਬ ਨੇ ਦੱਸਿਆ ਕਿ ਇਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਨਾਲ ਇੱਥੇ ਕਾਫੀ ਪੁਰਾਣੇ ਸਮੇਂ ਤੋਂ ਇਹ ਬੈਠੇ ਆ, ਪਲਾਟ ਲਏ ਪਹਿਲੋਂ ਇਹਨਾਂ ਨੇ ਪੈਸੇ ਦੇ ਕੇ, ਫਿਰ ਉਸ ਤੋਂ ਬਾਅਦ ਚ ਆਪਦੀ ਪੂੰਜੀ ਨਾਲ ਉੱਤੇ ਘਰ ਬਣਾਏ ਆ ਤੇ ਕੁਝ ਲੋਕ ਆ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ, ਜਿਹਦੇ ਸਬੰਧ ਦੇ ਵਿੱਚ ਇਹਨਾਂ ਨੇ ਇੱਕ ਮੰਗ ਪੱਤਰ ਹੈ ਜਿਹੜਾ ਸਾਨੂੰ ਦਿੱਤਾ। ਮੈਂ ਇਹ ਮੰਗ ਪੱਤਰ ਹੈ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੱਕ ਪਹੁੰਚਾਊਂਗਾ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਜੋ ਕੋਸ਼ਿਸ਼ਾਂ ਤੇ ਜੋ ਮਦਦ ਮੇਰੇ ਵੱਲੋਂ ਹੋਈ, ਮੈਂ ਇਹਨਾਂ ਨਾਲ ਡਟ ਕੇ ਖੜਾ। ਮੈਨੂੰ ਇਹ ਅੱਧੀ ਰਾਤ ਨੂੰ ਵੀ ਆਵਾਜ਼ ਮਾਰਨਗੇ, ਇਹਨਾਂ ਨਾਲ ਡਟ ਕੇ ਸਾਥ ਦਊਂਗਾ। ਇਹ ਜਿਹੜੀ ਲੋੜ ਹੈ ਲੋਕਾਂ ਦੀ ਜਾਂ ਪੁਰਾਣੇ ਇਹ ਕਿੰਨੇ ਚਿਰ ਤੋਂ ਬੈਠੇ ਆ, ਇਹਨਾਂ ਦਾ ਜਿਹੜਾ ਮਸਲਾ ਸੀ ਹੱਲ ਕਰਾ ਕੇ।
ਦੇਖੋ, ਮੈਨੂੰ ਪਹਿਲਾਂ ਵੀ ਇੱਕ ਵਾਰੀ ਬੁਲਾਇਆ ਗਿਆ ਸੀਗਾ, ਮੈਂ ਪਹਿਲਾਂ ਵੀ ਆਇਆ ਸੀ, ਉਦੋਂ ਵੀ ਇਹ ਮੁੱਦਾ ਅਸੀਂ ਚੱਕਿਆ ਸੀਗਾ ਔਰ ਉੱਪਰ ਤੱਕ ਮੈਂ ਰਿਪੋਰਟ ਕੀਤੀ ਸੀਗੀ, ਪਰ ਹਾਲੇ ਵੀ ਵਕਫ ਬੋਰਡ ਵਾਲੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਵੈਸੇ ਤਾਂ ਦੋ ਦਿਨ ਦੀ ਗੱਲ ਹੈ, ਮੋਦੀ ਸਾਹਿਬ ਵਕਫ ਬੋਰਡ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਲੈ ਕੇ ਆ ਰਹੇ ਆ। ਨੋ ਡਾਊਟ ਵਕਫ ਬੋਰਡ ਦਾ ਇੱਕ ਜਿਹੜਾ ਪੁਰਾਣੀਆਂ ਸਰਕਾਰਾਂ ਨੇ ਇੱਕ ਬਹੁਤ ਜ਼ਿਆਦਾ ਪਾਵਰ ਦੇਤੀ ਸੀ ਵਕਫ ਬੋਰਡ ਨੂੰ, ਜਿਸ ਦੇ ਕਰਕੇ ਅੱਜ ਇਹ ਕਹਿਣਾ ਪੈ ਰਿਹਾ ਕਿ ਵਕਫ ਬੋਰਡ ਖਤਮ ਕੀਤਾ ਜਾਵੇ। ਉਹਨਾਂ ਨੂੰ ਕੀ ਪਾਵਰ ਦਿੱਤੀ ਸੀ ਵੀ ਜਿਹੜੀ ਜਗ੍ਹਾ ਉਹਨਾਂ ਨੇ ਕਹਿਤੀ ਇਹ ਸਾਡੀ ਹੈ, ਉਹਨਾਂ ਨੂੰ ਪ੍ਰੂਫ ਕਰਨ ਦੀ ਲੋੜ ਨਹੀਂ ਸੀਗੀ। ਜਿਹਦੀ ਹੈਗੀ ਹੈ ਉਹਨੂੰ ਪ੍ਰੂਫ ਕਰਨ ਦੀ ਲੋੜ ਸੀ ਵੀ ਇਹ ਮੇਰੀ ਜਗ੍ਹਾ ਹੈ। ਉਹ ਖੱਜਲ ਖਰਾਬ ਹੁੰਦਾ ਸੀਗਾ। ਇਦਾਂ ਦੀਆਂ ਕਈ ਖਾਮੀਆਂ ਪਹਿਲਾਂ ਦੇ ਕਾਨੂੰਨ ਦੇ ਵਿੱਚ ਸੀ, ਜਿਸ ਦੇ ਹੁਣ ਅਮੈਂਡਮੈਂਟ ਹੋਣ ਜਾ ਰਹੀ ਹੈ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਹੁਣ ਇਹਨਾਂ ਸਾਰੇ ਲੋਕਾਂ ਨੂੰ ਵਕਫ ਬੋਰਡ ਤੋਂ ਇੱਕ ਤਰ੍ਹਾਂ ਦੀ ਨਿਜਾਤ ਮਿਲ ਜਾਊਗੀ, ਕਿਉਂਕਿ faridkot ਦੇ ਵਿੱਚ ਮੈਨੂੰ ਨਹੀਂ ਪਤਾ ਕੋਈ ਇੰਨਾ ਆਪਣੇ ਧਨਾੜ ਮੁਸਲਿਮ ਪਰਿਵਾਰ ਰਿਹਾ ਹੋਵੇ ਜਿਹਨੇ ਇਹ ਜਗ੍ਹਾ ਦਾਨ ਦਿੱਤੀ ਹੋਵੇ। ਵਕਫ ਬੋਰਡ ਨੂੰ ਕੋਲ ਜਗ੍ਹਾ ਕਿੱਥੋਂ ਆਈ ਹੈ? ਜਿਹੜੀਆਂ ਜਗ੍ਹਾ ਦਾਨ ਕੀਤੀਆਂ ਸੀਗੀਆਂ, ਮੁਸਲਮਾਨਾਂ ਨੇ ਹੀ ਆਪਣੇ ਬੋਰਡ ਨੂੰ ਦਾਨ ਦਿੱਤੀ ਹੈ, ਉਹ ਜਗ੍ਹਾ ਹੈ। ਪਰ ਜੋ ਸਿਸਟਮ ਇੱਥੇ ਬਣਿਆ ਉਹ ਇੱਕ ਡਿਫਰੈਂਟ ਹੈ। ਮੈਨੂੰ ਨਹੀਂ ਪਤਾ ਇਹ ਜਗ੍ਹਾ ਕਿਹੜੇ ਕਿੱਥੋਂ ਇਹਨਾਂ ਕੋਲੇ ਆ ਗਈਆਂ। ਇਸ ਕਰਕੇ ਜਿਹੜੇ ਬੰਦੇ ਅੱਜ ਤੋਂ ਪੰਜਾਹ ਪੰਜਾਹ ਸਾਲ ਇੱਥੇ ਬੈਠਿਆਂ ਨੂੰ ਹੋ ਗਏ, ਉਦੋਂ ਤਾਂ ਉਹਨਾਂ ਨੂੰ ਯਾਦ ਨਹੀਂ ਆਇਆ ਵਕਫ ਬੋਰਡ ਨੂੰ ਕਦੀ। ਅੱਜ ਉਹਨਾਂ ਨੂੰ ਆ ਕੇ ਤੰਗ ਪਰੇਸ਼ਾਨ ਕਰੀ ਜਾ ਰਹੇ ਆ। ਕਿਉਂ? ਜੇ ਉਹਨਾਂ ਦੀ ਜ਼ਮੀਨ ਸੀ, ਜਦੋਂ ਇਹਨਾਂ ਨੇ ਉੱਥੇ ਮਕਾਨ ਬਣਾਉਣਾ ਸ਼ੁਰੂ ਕੀਤਾ ਉਦੋਂ ਕਹਿੰਦੇ, ਜਦੋਂ ਇਹਨਾਂ ਨੇ ਆਪਦੇ ਘਰ ਤੇ ਮੀਟਰ ਲਵਾ ਲਏ, ਬਿਜਲੀ ਦੇ ਬਿੱਲ ਇਹਨਾਂ ਦੇ ਨਾਮ ਤੇ ਆਉਂਦੇ ਪਏ ਆ, ਉਦੋਂ ਨਹੀਂ ਉਹਨਾਂ ਨੂੰ ਕੋਈ ਇਤਰਾਜ਼ ਹੋਇਆ। ਅੱਜ ਇਤਰਾਜ਼ ਕਿਸ ਗੱਲ ਦਾ ਹੈ? ਮੈਂ ਤਾਂ ਇਹ ਕਹੂੰਗਾ, ਅਗਰ ਜੋ ਵੀ ਹੈ ਵਕਫ ਬੋਰਡ ਦੀ ਇਹ ਜ਼ਮੀਨ ਹੈ ਵੀ, ਤਾਂ ਵੀ ਇਹਨਾਂ ਨਾਲ ਬੈਠ ਕੇ ਸੈਟਲਮੈਂਟ ਕਰਨ ਔਰ ਆਪਦਾ ਬਣਦਾ ਮੁਆਵਜ਼ਾ ਲੈ ਕੇ ਇਹਨਾਂ ਦੇ ਨਾਮ ਤੇ ਰਜਿਸਟਰੀਆਂ ਕਰਵਾਉਣ, ਜੇ ਉਹਨਾਂ ਦੇ ਨਾਮ ਤੇ ਰਜਿਸਟਰੀ ਹੈਗੀ ਹੈ ਤਾਂ।
ਕਿਤੇ ਐਂ ਤਾਂ ਨਹੀਂ ਪਹਿਲਾਂ ਜ਼ਮੀਨਾਂ ਦੇ ਰੇਟ ਨਹੀਂ ਸੀ, ਹੁਣ ਜ਼ਮੀਨਾਂ ਦੇ ਰੇਟ ਅਪ ਹੋਣ ਕਰਕੇ?
ਇਹ ਬਿਲ- ਬਿਲਕੁਲ ਬਿਲਕੁਲ ਇਹੀ ਚੀਜ਼ ਹੈ। ਦੇਖੋ, ਹਰੇਕ ਬੰਦੇ ਨੇ ਪੈਸੇ ਦੇ ਕੇ ਇਹ ਲਿੱਤੇ ਆ। ਮੈਂ ਤਾਂ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਵੀ ਕਿਸੇ ਨੂੰ ਕੋਈ ਇਤਰਾਜ਼ ਕਿਉਂ ਨਹੀਂ ਹੋਇਆ ਪਹਿਲਾਂ, ਜਦੋਂ ਮੁਫਤ ਦੇ ਭਾਅ ਵਿ- ਵਿਕਦੀਆਂ ਸੀਗੀਆਂ ਇਹ, ਉਦੋਂ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਅੱਜ ਇਤਰਾਜ਼ ਸ਼ੁਰੂ ਹੋਏ ਹੈ।